ਸੰਗਤ ਜੀ, ਆਪਾਂ ਲੜੀਵਾਰ sahaskriti ਦੀ ਸੰਥਿਆ ਕਰ ਰਹੇ ਹਾਂ। ਇਸ ਵਿੱਚ ਜਿੰਨੇ ਵੀ ਮਹਿੰਗੇ ਸ਼ਬਦ, ਕਠਿਨ ਸ਼ਬਦ ਆਉਂਦੇ ਨੇ, ਉਹਨਾਂ ਦਾ ਆਪਾਂ ਉਚਾਰਨ ਸਿੱਖ ਰਹੇ ਹਾਂ। ਪੰਕਤੀ ਤੁਸੀਂ ਲਿਖੀ ਦੇਖ ਰਹੇ ਹੋ, ਤ੍ਰਿਗੰਤ ਮਾਤ ਪਿਤਾ ਸਨੇਹੰ, ਇੱਥੇ ਵਿਸਰਾਮ ਲਾਉਣਾ ਹੈ। ਤ੍ਰਿਗੰਤ ਬੋਲਣਾ ਹੈ, ਧੱਦੇ ਦੀ ਆਵਾਜ਼ ਉਚਾਰਨ ਕਰਨੀ ਹੈ ਤੇ ਪੈਰ ਦੇ ਵਿੱਚ ਰਰ ਲੱਗਾ, ਇਸ ਨੂੰ ਜਲਦੀ ਦੇ ਨਾਲ ਉਚਾਰਨ ਕਰਨਾ ਹੈ। ਜੇ ਆਪਾਂ ਜਲਦੀ ਦੇ ਨਾਲ ਉਚਾਰਨ ਨਹੀਂ ਕਰਦੇ ਤੇ ਫਿਰ ਪੂਰਾ ਰਾਰਾ ਲੱਗਦਾ ਇੱਥੇ, ਤ੍ਰਿਗੰਤ ਬਣ ਜਾਂਦਾ ਹੈ। ਜੇ ਆਪਾਂ ਜਲਦੀ ਦੇ ਨਾਲ ਉਚਾਰਨ ਕਰਦੇ ਹਾਂ ਤੇ ਫਿਰ ਅੱਧਾ ਰਾਰਾ ਲੱਗੇਗਾ, ਤ੍ਰਿਗੰਤ। ਤ੍ਰਿਗੰਤ ਮਾਤ ਪਿਤਾ ਸਨੇਹੰ, ਤ੍ਰਿਗ ਸਨੇਹੰ ਭਰਾਤ ਬੰਧਵਹਿ, ਇਸ ਨੂੰ ਬੰਧਵਹਿ ਉਚਾਰਨ ਕਰਨਾ ਹੈ।
ਬੰਧਵਹਿ।
ਹਾਂ, ਬਿੰਦੀ ਲੱਗੀ ਉੱਤੇ ਬੰਦ, ਇਸ ਨੂੰ ਬਾਂਧਵਹਿ ਨਹੀਂ ਉਚਾਰਨ ਕਰਨਾ।
ਠੀਕ ਹੈ।
ਇਸ ਦਾ ਉਚਾਰਨ ਹੈ ਬਾਂਧਵਹਿ। ਅੱਗੇ ਪੰਕਤੀ ਤ੍ਰਿਗ ਸਨੇਹੰ, ਇਹ ਸਨੇਹੰ ਉਚਾਰਨ ਕਰਨਾ, ਇੱਥੇ ਸੱਸੇ ਦੇ ਪੈਰ ਵਿੱਚ ਨੰਨਾ ਲੱਗਾ ਤੇ ਸਨੇਹੰ ਉਚਾਰਨ ਕਰਨਾ। ਤ੍ਰਿਗ ਸਨੇਹੰ ਬਨਤਾ ਬਿਲਾਸ ਸੁਤ ਹੈ, ਬਨਤਾ ਬੋਲਣਾ, ਬਨੇਤਾ ਨਹੀਂ ਬੋਲਣਾ।
ਠੀਕ ਹੈ।
ਬਨਤਾ ਇਸ ਤਰ੍ਹਾਂ ਉਚਾਰਨ ਕਰਨਾ। ਬਿਲਾਸ ਸੁਤ ਹੈ, ਸੁਤ ਹੈ ਉਚਾਰਨ ਕਰਨਾ। ਸਮਝ ਲੱਗੀ ਸਾਰੀ ਪੰਕਤੀਆਂ ਦੀ?
ਹਾਂਜੀ।
ਪੰਕਤੀ ਆਉਂਦੀ ਹੈ ਤ੍ਰਿਗ ਸਨੇਹ ਗਿਰਹਾਰਤ ਕਹੈ, ਸਨੇਹ ਉਚਾਰਨ ਕਰਨਾ, ਹਾਹਾ ਮੁਕਤਾ ਹੈ। ਸਨੇਹ ਗਿਰਹਾਰਤ ਕਹੈ, ਇਕੱਠਾ ਹੀ ਉਚਾਰਨ ਕਰਨਾ, ਗਿਰਹਾਰਤ ਕਹੈ। ਸਾਧ ਸੰਗ ਸਨੇਹ ਸਤਿਅੰ, ਸਤਿਅੰ ਉਚਾਰਨ ਕਰਨਾ, ਸੱਸੇ ਉੱਤੇ ਅਧਕ, ਤੱਤੇ ਸਿਹਾਰੀ ਐੜੇ ਟਿੱਪੀ, ਇੱਥੇ ਤੱਤੇ ਦੇ ਥੱਲੇ ਜਈਆ ਲੱਗਾ।
ਹਾਂਜੀ।
ਇਸ ਨੇ ਐੜਾ ਬਣ ਜਾਣਾ, ਐੜੇ ਦੇ ਉੱਤੇ ਟਿੱਪੀ ਲੱਗ ਜਾਣੀ ਹੈ। ਸਤਿਅੰ, ਇੱਥੇ ਵਿਸਰਾਮ ਲਾਉਣਾ। ਸਾਧ ਸੰਗ ਸਨੇਹ ਸਤਿਅੰ ਸੁਖਿਅੰ, ਸੱਸੇ ਔਂਕੜ ਖੱਖੇ ਸਿਹਾਰੀ ਐੜੇ ਟਿੱਪੀ, ਸੁਖਿਅੰ। ਬਸੰਤ ਨਾਨਕ ਕਹੈ, ਨਾਨਕ ਕਹੈ ਉਚਾਰਨ ਕਰਨਾ, ਇਕੱਠੇ ਉਚਾਰਨ ਕਰਨਾ। ਇੱਥੇ ਇਹ ਧਿਆਨ ਦੇਣਾ ਹੈ, ਜਦੋਂ ਉਚਾਰਨ ਕਰਨਾ ਦੋ ਕੱਕੇ ਦੀ ਆਵਾਜ਼ ਨਹੀਂ ਉਚਾਰਨ ਕਰਨੀ। ਨਾਨਕ ਕਹੈ ਇਸ ਤਰ੍ਹਾਂ ਨਹੀਂ ਉਚਾਰਨ ਕਰਨਾ। ਨੰਨਾ ਤੇ ਨੰਨਾ ਨਾਨ ਕਹੈ, ਇਕੱਠਾ ਹੀ ਉਚਾਰਨ ਕਰ ਦੇਣਾ, ਇੱਕ ਹੀ ਕੱਕਾ ਲਾਉਣਾ, ਨਾਨਕ ਕਹੈ।
ਨਾਨਕ ਕਹੈ।
ਹਾਂ, ਸਤਿਅੰ ਇਸ ਤਰ੍ਹਾਂ ਉਚਾਰਨ ਕਰਨਾ, ਸੱਸੇ ਉੱਤੇ ਅਧਕਾ, ਤੱਤੇ ਸਿਹਾਰੀ ਐੜੇ ਉੱਤੇ ਟਿੱਪੀ ਆ, ਸਤਿਅੰ। ਥੱਲੇ ਜਈਆ ਲੱਗਾ, ਇਸ ਨੇ ਐੜਾ ਬਣ ਜਾਣਾ। ਸੁਖਿਅੰ ਤੇ ਸਤਿਅੰ। ਸਮਝ ਲੱਗੀ ਸਾਰੀ ਪੰਕਤੀ ਦੀ?
ਹਾਂਜੀ।